ਵੀ ਮੈਨੂੰ ਘਰਦਿਆਂ ਨੇ ਉਧਰ ਤਾਂ ਲਾਉਣ ਨਹੀਂ ਦਿੱਤਾ ਕਿ ਉਹ ਚੰਗੀ ਜ਼ਮੀਨ ਆ। ਉਹ ਕਹਿੰਦੇ ਵੀ ਜਿਹੜੇ ਦਾਣੇ ਹੋਣ ਵਾਲੀ ਆ ਉੱਥੇ ਤੂੰ ਬਾਗ ਲਾ ਕੇ ਬਹਿ ਜਾਏਗਾ, ਖਾਵਾਂਗੇ ਕੀ? ਤੇ ਆਹ ਬਰਾਨੀ ਪਏ ਸੀ ਟਿੱਬੇ। ਤੇ ਮੈਂ ਇੱਥੇ ਲਾਉਣ ਦੀ ਸੋਚੀ, ਮੈਨੂੰ ਇੱਥੇ ਵੀ ਨਾ ਲਾਉਣ ਦਿੱਤੀ। ਫਿਰ ਮੈਨੂੰ ਘਰੋਂ ਬਗਾਵਤ ਕਰਨੀ ਪਈ ਵੀ ਮੈਨੂੰ ਤਾਂ ਵੀ ਬਾਗੀ। ਉਹਦੇ ਵਾਸਤੇ ਬਹੁਤ ਸਾਰੀਆਂ ਗੱਲਾਂ ਸੀਗੀਆਂ, ਮਤਲਬ ਵੀ ਮੈਨੂੰ ਲੋਕ ਵੀ ਆਖਣ ਵੀ ਪਾਗਲ ਹੋ ਰਿਹਾ ਮਾਸਟਰ ਤਾਂ, ਵੀ ਇੱਥੇ ਚੂਹੇ ਬਾਗ ਹੋਣ ਦੇਣਗੇ। ਤੇ ਮਤਲਬ ਵੀ ਸਾਡੇ ਘਰ ਦੇ ਵੀ ਸਾਰੇ ਬੰਦੇ ਨਾਰਾਜ਼ ਸੀਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ। ਅੱਜ ਖੜੇ ਹਾਂ ਸਰਸੇ ਜ਼ਿਲ੍ਹੇ ਦੇ ਪਿੰਡ ਸਿੰਘਪੁਰੇ, ਜੋ ਕਿ ਪੰਜਾਬ ਦੀ ਹੱਦ ਤੇ ਹੈ, ਤੇ ਇੱਥੇ ਇੱਕ ਸਾਨੂੰ ਬਹੁਤ ਸਫਲ ਕਿਸਾਨ ਮਿਲਿਆ ਵੀਰ, ਤੇ ਉਹਦੇ ਨਾਲ ਸਾਰੀ ਗੱਲਬਾਤ ਕਰਦੇ ਹਾਂ ਅਸੀਂ। ਆਰਗੈਨਿਕ ਖੇਤੀ ਕਰਦਾ ਉਹ, ਫਲਾਂ ਦੀ ਵੀ ਤੇ ਸਬਜ਼ੀਆਂ ਦੀ ਵੀ, ਤੇ ਹੋਰ ਕਾਫੀ ਕੁਝ ਕਰਦਾ ਵਿੱਚ ਨਾਲ ਨਾਲ। ਅੱਜ ਆਏ ਉਹਨਾਂ ਦੇ ਫਾਰਮ ਤੇ, ਤੇ ਸਾਰੀ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਬਣੇ ਰਹੋ ਦੋਸਤੋ। ਆ ਜਾਓ ਵੀ ਭੁੱਲਰ ਸਾਹਿਬ। ਹਾਂਜੀ ਕਿਸਾਨ ਭਰਾਵੋ, ਆਹ ਉਸ ਵੀਰ ਦੀ ਆਰਗੈਨਿਕ ਫਸਲ ਤੇ ਸਾਰੇ ਦੇ ਵਿੱਚ ਫਰੂਟ ਵੀ ਲੱਗੇ ਆ ਤੇ ਹੋਰ ਫਸਲ ਵੀ ਆ ਨਾਲ ਨਾਲ। ਤੇ ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ, ਵੀਡੀਓ ਨਾਲ ਪੂਰੀ ਧਿਆਨ ਨਾਲ ਦੇਖਿਓ ਹਨਾ ਕੀ ਕੁਛ ਆ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਕਰ ਦਿਓ ਚੱਲਦੀ ਚੱਲਦੀ ਨੂੰ ਸ਼ੇਅਰ। ਆਜੋ ਭੁੱਲਰ ਸਾਹਿਬ, ਬੜੇ ਹਿੰਮਤ ਨਾਲ ਆਜੋ ਅੱਗੇ, ਬਹੁਤ ਲੇਟ ਆ।
ਕੱਲੀ ਕੱਲੀ ਗੱਲ ਹੈ ਜਿਹੜੀ ਸੁਣਨ ਵਾਲੀ ਹੈ ਜੀ, ਸਮਝਣ ਵਾਲੀ ਹੈ, ਕਿਉਂਕਿ ਬਹੁਤ ਤਜਰਬੇ ਨਾਲ ਹੁਣ ਤੱਕ ਉਹਨਾਂ ਨੇ ਜਿਹੜਾ ਵੀ ਆਪਣਾ ਇੱਥੇ ਬਾਗ ਤੇ ਤਜਰਬੇ ਕੀਤੇ ਆ, ਸਾਰੇ ਤਜਰਬਾ ਆਪਣੇ ਨਾਲ ਸਾਂਝਾ ਕੀਤਾ ਹੈ। ਤੇ ਤੁਹਾਡੇ ਆਪਾਂ ਰੂਬਰੂ ਕਰਾਉਣੇ ਆ ਕੁਝ ਮਿੰਟਾਂ ਵਿੱਚ, ਸਕਿੰਟਾਂ ਵਿੱਚ। ਤੇ ਇਦਾਂ ਹੀ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। YouTube ਤੇ ਸਬਸਕ੍ਰਾਈਬ ਕਰ ਲਓ, Facebook ਤੇ Instagram ਤੇ ਫੋਲੋ ਕਰ ਲਓ। ਜੁੜੇ ਰਹੋ ANAKH ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ANAKH ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਸਵਾਗਤ ਹੈ ਇੱਥੇ। ਸਾਰਿਆਂ ਨੂੰ ਬਾਈ ਤੁਹਾਡੀ ਟੀਮ ਨੂੰ ਸਤਿ ਸ਼੍ਰੀ ਅਕਾਲ। ਸਾਡੇ ਸਿੰਘਪੁਰਾ ਨੈਚੁਰਲ ਫਰੂਟ ਫਾਰਮ ਦੇ ਵਿੱਚ ਪਹੁੰਚਣ ਤੇ ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਦਰਸ਼ਕਾਂ ਨੂੰ ਤੇ ਕਿਸਾਨ ਵੀਰਾਂ ਨੂੰ ਆਪਣਾ ਨਾਮ ਦੱਸ ਦਿਓ ਤੇ ਆਪਣਾ ਏਰੀਆ ਨਾ ਜੀ, ਕਿਹੜੇ ਜ਼ਿਲ੍ਹੇ 'ਚ ਤੇ ਕਿੱਥੇ ਆਪਾਂ ਖੜੇ ਹਾਂ।
ਦੋਸਤੋ, ਮੈਂ ਜਗਦੀਸ਼ ਸਿੰਘ, ਸਿੰਘਪੁਰਾ ਪਿੰਡ ਹੈ, ਮੈਨੂੰ ਜਗਦੀਸ਼ ਸਿੰਘਪੁਰਾ ਦੇ ਨਾਂ ਨਾਲ ਹੀ ਜਾਣਦੇ ਸਾਰੇ। ਤਾਂ ਆਪਣਾ ਸਿੰਘਪੁਰਾ ਨੈਚੁਰਲ ਫਰੂਟ ਫਾਰਮ ਹੈ। ਵੀ ਅਸੀਂ ਗੱਲ ਕਰਦੇ ਵੀ ਆਰਗੈਨਿਕ ਦੀ, ਆਰਗੈਨਿਕ ਤੋਂ ਵੀ ਅਗਲਾ ਸਟੈਪ ਹੈ ਨੈਚੁਰਲ। ਵੀ ਨੈਚੁਰਲ ਪ੍ਰਕਿਰਤੀ ਤੌਰ ਤੇ ਖੇਤੀ, ਬਨਸਪਤੀ ਨੂੰ ਪੈਦਾ ਕਰਨਾ ਤੇ ਉਹ ਖੇਤੀ ਜਿਵੇਂ ਵੀ ਮਤਲਬ ਕੁਦਰਤ ਦੀ ਲਿਹਾਜ਼ ਦੇ ਨਾਲ ਜਿਹੜੀਆਂ ਵੀ ਚੀਜ਼ਾਂ ਪੈਦਾ ਹੁੰਦੀਆਂ, ਉਹਨੂੰ ਥੋੜ੍ਹਾ ਜਿਹਾ ਮੈਨੇਜ ਕਰਕੇ ਕੁਦਰਤ ਦੇ ਹਿਸਾਬ ਨਾਲ ਹੀ ਤੇ ਉਹ ਚੀਜ਼ਾਂ ਦਾ ਉਤਪਾਦਨ ਲੈਣਾ, ਪੈਦਾਵਾਰ ਲੈਣੀ, ਇਸ ਪੈਟਰਨ ਤੇ ਅਸੀਂ ਕੰਮ ਕਰ ਰਹੇ ਹਾਂ। ਵੀ ਉਹਨੂੰ ਕੋਈ ਪੌਦਿਆਂ ਨੂੰ ਕੋਈ ਛੇੜਖਾਨੀ ਨਹੀਂ। ਮਤਲਬ ਜਿਵੇਂ ਤੁਸੀਂ ਦੇਖ ਰਹੇ ਹੋ ਫਲਦਾਰ ਪੌਦੇ ਆ ਸਾਰੇ, ਤੇ ਜਿਵੇਂ ਵੀ ਇਹਦੇ ਵਿੱਚ ਵੀ ਜਿਵੇਂ ਵੀ ਕੁਦਰਤ ਦੇ ਨਾਲ ਕੁਝ ਉੱਗ ਰਿਹਾ, ਕੋਈ ਪੈਦਾ ਹੋ ਰਿਹਾ। ਆਹ ਦੇਖੋ ਤੂਤ ਵਿੱਚ ਇੱਕ ਕਿੰਨੂ ਦਾ ਰੁੱਖ ਹੈ, ਵਿੱਚ ਤੂਤ ਉੱਗ ਰਿਹਾ ਖੜਾ ਹੈ, ਕਿਤੇ ਪਿੱਪਲ ਉੱਗ ਰਹੇ ਖੜੇ ਹੈ, ਕਿਤੇ ਵੱਖ-ਵੱਖ ਤਰ੍ਹਾਂ ਦਾ ਘਾਹ ਫੂਸ ਉੱਗ ਰਿਹਾ ਖੜਾ ਹੈ।
ਤੂਤ ਉੱਗ ਰਿਹਾ ਜੀ।
ਤੇ ਇਹ ਸਾਰੇ ਰੁੱਖ ਮਤਲਬ ਤੁਸੀਂ ਦੇਖੋਗੇ ਵੀ ਇਹਨਾਂ ਨੇ ਕੋਈ ਛੇੜਖਾਨੀ ਨਹੀਂ, ਵੀ ਕੁਦਰਤ ਦੇ ਹਿਸਾਬ ਨਾਲ।
ਹਾਂਜੀ, ਆਰਗੈਨਿਕ ਦੀ ਨਿਸ਼ਾਨੀ ਹੈ ਜੀ ਇੱਕ ਇਹ।
ਹਾਂਜੀ ਹਾਂਜੀ, ਵੀ ਇਹ ਜਿਵੇਂ ਆਦਮੀਆਂ ਦੀ ਐਸੋਸੀਏਸ਼ਨ ਹੁੰਦੀ ਹੈ ਨਾ, ਰੁੱਖਾਂ ਦੀ ਵੀ ਉਵੇਂ ਜਿਹੀ ਐਸੋਸੀਏਸ਼ਨ ਹੈ।
ਹਾਂਜੀ
ਉਹ ਰੁੱਖ ਮਤਲਬ ਇੱਕ ਦੂਜੇ ਤੋਂ ਸਹਾਰਾ ਲੈ ਕੇ ਅੱਗੇ ਤਰੱਕੀਆਂ ਕਰਦੇ ਆ, ਵੱਧਦੇ ਆ।
ਹਾਂਜੀ
ਜਿਵੇਂ ਮੰਨ ਲਾ ਇਹ ਦੇਖੋ ਵੀ ਤੂਤ ਦਾ ਰੁੱਖ ਹੈ ਜਿਹੜਾ, ਉਦੋਂ ਵੀ ਉੱਚਾ ਹੋ ਗਿਆ, 3-4 ਸਾਲ ਦਾ ਰੁੱਖ ਹੈ ਇਹ।
ਹਾਂਜੀ
ਅਸੀਂ ਮਤਲਬ ਬਹੁਤ ਸਾਰੇ ਤੁਹਾਨੂੰ ਐ ਰੁੱਖ, ਪਿੱਪਲ, ਜੰਡੀਆਂ, ਹੋਰ ਤਰ੍ਹਾਂ ਤਰ੍ਹਾਂ ਦੇ ਰੁੱਖ ਤੁਹਾਨੂੰ ਦਿਖ ਜਾਣਗੇ ਇਹਦੇ ਵਿੱਚ। ਤੇ ਇੱਕ ਦੂਜੇ ਨੂੰ ਸਪੋਰਟ ਕਰਦੇ ਆ, ਐਸੋਸੀਏਸ਼ਨ ਹੈ ਇਹਨਾਂ ਦੀ। ਕੋਈ ਨਾਈਟ੍ਰੋਜਨ ਫਿਕਸ ਕਰਦਾ, ਕੋਈ ਫਾਸਫੋਰਸ ਫਿਕਸ ਕਰਦਾ, ਕੋਈ ਮਤਲਬ ਕੀਟ ਪਤੰਗਿਆਂ ਦਾ ਭੋਜਨ ਹੈ ਤੇ ਕੋਈ ਕੀਟ ਪਤੰਗਿਆਂ ਤੋਂ ਸੁਰੱਖਿਆ ਕਰਦਾ।
ਹਾਂਜੀ
ਇਸ ਤਰ੍ਹਾਂ ਦੇ ਇੱਕ ਪ੍ਰਕਿਰਤੀ ਦੇ ਵਿੱਚ ਨੇਚਰ ਦੇ ਇਕੋਲੋਜੀ ਹੈ, ਮਤਲਬ ਸਾਰੇ ਇੱਕ ਦੂਜੇ ਦੀ ਪੂਰਤੀ ਕਰਦੇ ਆ।
ਹਾਂਜੀ।
ਉਹ ਇਕੋਲੋਜੀ ਪੈਟਰਨ ਤੇ ਕੰਮ ਕਰਨਾ ਹੈ।
ਇੱਕ ਮਾਸਟਰ ਜੀ, ਇਹ ਤੁਸੀਂ ਮਤਲਬ ਕਿਹੜੇ ਸੰਨ ਚ ਸਟਾਰਟ ਕਰਿਆ ਸੀ ਆਰਗੈਨਿਕ ਦਾ ਜੀ ਫਰੂਟ?
ਇਹ ਅਸੀਂ 2009 ਦੇ ਤੋਂ ਪਹਿਲਾਂ ਇਹ ਬਿਲਕੁਲ ਜੰਗਲ ਸੀਗਾ ਜੀ। ਇੱਥੇ ਪਾਣੀ ਬਿਲਕੁਲ ਥੱਲੇ ਵਾਲਾ ਪਾਣੀ ਬਹੁਤ ਜ਼ਿਆਦਾ ਖਾਰਾ ਹੈ।
ਅੱਛਾ ਜੀ।
ਤੇ ਮਤਲਬ ਤੁਸੀਂ ਜਿੰਨਾ ਮਤਲਬ ਕਿਸੇ ਵੀ ਕੰਮ ਦਾ, ਨਾ ਪੀਣ ਦੇ, ਨਾ ਨਹਾਉਣ ਦੇ, ਨਾ ਖੇਤੀ ਦੇ ਉਹ। ਤੇ ਇਹਦੇ ਵਿੱਚ ਪਹਿਲਾਂ ਜੰਗਲ ਸੀ, ਇਹ ਸਾਰਾ ਜੰਗਲ ਦੇ ਵਿੱਚ ਜਦੋਂ ਅਸੀਂ ਇਹ ਸ਼ੁਰੂ ਕਰਿਆ 2009 ਦੇ ਵਿੱਚ, 9 ਦੇ ਵਿੱਚ ਇੱਥੇ ਪਾਣੀ ਜੇ ਅਸੀਂ ਲਾਉਣਾ ਹੋਵੇ ਫਲੱਡੀ ਪਾਣੀ ਤਾਂ 9 ਫੁੱਟ ਲਿਫਟ ਕਰਨਾ ਪੈਂਦਾ।
ਹਾਂਜੀ। ਓਕੇ।
ਤੇ ਉਸ ਤੋਂ ਬਾਅਦ ਕੀ ਹੈ ਕਿ ਅਸੀਂ ਕਿੰਨੂ ਲਾਇਆ ਤੇ ਪਾਣੀ ਬੜਾ ਮੁਸ਼ਕਲ ਨਾਲ ਪਹੁੰਚਦਾ ਕਰਿਆ ਇੱਥੇ, ਤੇ ਉਸ ਤੋਂ ਡ੍ਰਿਪ ਤੇ ਥੋੜ੍ਹਾ ਜਿਹਾ ਮੋਟਾ ਪਾਣੀ ਪਹੁੰਚਦਾ ਸੀਗਾ। ਤੇ ਉਸ ਤੋਂ ਬਾਅਦ ਅਸੀਂ ਕੀ ਹੈ ਵੀ ਇੱਕ ਡਾਕਟਰ ਆਸਿਫ ਸ਼ਰੀਫ ਜੀ ਦਾ ਪਿਕਨਿਕ ਮੈਥਡ ਹੈ।
ਅੱਛਾ ਜੀ।
ਪਿਕਨਿਕ ਮੈਥਡ ਦੇ ਵਿੱਚ ਮੇਨ ਗੱਲ ਇਹ ਹੈ ਵੀ ਜ਼ਮੀਨ ਹੈ ਜਿਹੜੀ, ਇੱਕ ਤਾਂ ਉਹ ਪਾਣੀ ਦੇ ਵਿੱਚ ਨਹੀਂ ਡੁੱਬਣੀ ਚਾਹੀਦੀ। ਜਿਵੇਂ ਆਪਣੇ ਅੱਜ ਕੱਲ੍ਹ ਪਾਣੀ ਖੇਤਾਂ ਦੇ ਵਿੱਚ ਪਾਣੀ ਇੰਨਾ ਲਾਇਆ ਜਾਂਦਾ ਹੈ ਤੇ ਉਹ ਜਿਵੇਂ ਮੰਨ ਲਓ ਵੀ ਕਿਸਾਨੀ ਫੇਲ ਹੋ ਗਈ, ਖੇਤੀ ਫੇਲ ਹੋ ਗਈ, ਖਰਚੇ ਜ਼ਿਆਦੇ ਹੋ ਗਏ।
ਹਾਂਜੀ
ਉਹ ਆਪਣੇ ਰੌਲਾ ਤਾਂ ਰਾਜਨੀਤਿਕ ਤੌਰ ਤੇ ਭਾਈ ਪਾਣੀ ਹੈ, ਪੰਜਾਬ ਵਾਲੇ, ਹਰਿਆਣੇ ਵਾਲੇ, ਰਾਜਸਥਾਨ ਵਾਲੇ ਸਾਰੇ ਕਹਿੰਦੇ ਵੀ ਪਾਣੀ ਦੀ ਸ਼ਾਰਟੇਜ ਹੈ, ਸਾਨੂੰ ਪਾਣੀ ਹੋਰ ਚਾਹੀਦਾ, ਪਾਣੀ ਚਾਹੀਦਾ। ਪਰ ਜਿਹੜੀ ਕੁਦਰਤੀ ਖੇਤੀ ਦੇ ਲਿਹਾਜ਼ ਨਾਲ ਅਸੀਂ ਦੇਖੀਏ ਤਾਂ ਖੇਤੀ ਨਾਲ ਪਾਣੀ ਦੀ ਜ਼ਿਆਦਤੀ ਹੋ ਰਹੀ ਹੈ, ਪਰ ਜ਼ਿਆਦਾ ਪਾਣੀ ਲਾਉਣ ਕਰਕੇ ਧੱਕਾ ਹੋ ਰਿਹਾ ਵੀ ਜ਼ਮੀਨ ਪਾਣੀ ਦੇ ਵਿੱਚ ਡੁੱਬਣੀ ਨਹੀਂ ਚਾਹੀਦੀ।
ਹਾਂਜੀ।
ਇਹਦਾ ਮੈਥਡ ਇਹ ਹੈ ਵੀ ਖਾਲੀਆਂ ਦੇ ਵਿੱਚ ਪਾਣੀ ਫੇਰ ਕੇ ਜ਼ਮੀਨ ਦੇ ਥੱਲੋਂ ਦੀ ਉਹਨੂੰ ਸਿੱਲ ਜਾਵੇ।
ਠੀਕ ਹੈ ਜੀ। ਬੈੱਡ ਸਿਸਟਮ ਕਹਿੰਦੇ ਆਪਾਂ ਇਹਨੂੰ ਜੀ।
ਹਾਂ, ਬੈੱਡਾਂ ਦੇ ਉੱਪਰ। ਦੂਜੀ ਗੱਲ ਹੈ ਵੀ ਜ਼ਮੀਨ ਨੰਗੀ ਨਹੀਂ ਹੋਣੀ ਚਾਹੀਦੀ, ਵੀ ਜਾਂ ਤਾਂ ਉਹਦੇ ਉੱਤੇ ਮਲਚ, ਲਿਵਿੰਗ ਮਲਚ ਹੋਵੇ ਤੇ ਜਾਂ ਨਾਨ ਲਿਵਿੰਗ ਮਲਚ ਹੋਵੇ।
ਹਾਂਜੀ। ਮਲਚ ਮਤਲਬ ਜਿਵੇਂ ਤੁਸੀਂ ਇਹ ਆਪਾਂ ਨੂੰ ਦਿਖ ਰਿਹਾ ਜੀ ਜ਼ਮੀਨ ਦੇ ਉੱਪਰ ਘਾਹ ਫੂਸ।
ਹਾਂਜੀ ਹਾਂਜੀ, ਇਹ ਮਲਚ, ਹਾਂ, ਮਤਲਬ ਜਿਹੜਾ ਤਾਂ ਮਤਲਬ ਵੀ ਘਾਹ ਫੂਸ, ਹਰਾ ਘਾਹ ਫੂਸ ਹੈ, ਇਹਨੂੰ ਲਿਵਿੰਗ ਮਲਚ ਕਹਿੰਦੇ ਆ।
ਹਾਂਜੀ
ਜਿਹੜਾ ਜਿਵੇਂ ਪਰਾਲੀ ਵਿਛਾਤੀ ਜਾਂ ਹੋਰ ਡੈੱਡ ਮਤਲਬ ਵੀ ਘਾਹ ਫੂਸ ਹੈ, ਉਹਨੂੰ ਨਾਨ ਲਿਵਿੰਗ ਮਲਚ ਕਹਿ ਦਿੰਦੇ ਆ।
ਹਾਂਜੀ
ਉਹ ਮਤਲਬ ਜ਼ਮੀਨ ਢਕੀ ਹੋਣੀ ਚਾਹੀਦੀ ਹੈ ਵੀ ਜੇ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਬਰਕਰਾਰ ਰੱਖਣਾ।
ਹਾਂਜੀ ਹਾਂਜੀ। ਇੱਕ ਮਾਸਟਰ ਜੀ, ਜਿਵੇਂ ਤੁਸੀਂ ਆ ਪਰਾਲੀ ਲਿਆ ਰੱਖੀ ਇੱਥੇ ਹੈ ਨਾ, ਇਹਦਾ ਕੀ ਕਾਰਨ ਕਿ ਇਹੀ ਮਤਲਬ ਕਿ ਜਿਹੜੀ ਇਹਦੀ ਸਤ੍ਹਾ ਨੂੰ ਢੱਕਣ ਵਾਸਤੇ ਰੱਖੀ ਹੈ ਇਹ?
ਹਾਂਜੀ ਹਾਂਜੀ, ਇਹ ਨਾਨ ਲਿਵਿੰਗ ਮਲਚ ਕਹਿ ਸਕਦੇ ਤੁਸੀਂ। ਵੈਸੇ ਤਾਂ ਇਹ ਲਿਵਿੰਗ ਮਲਚ ਵੀ ਸਾਰੇ ਖੇਤ 'ਚ ਆ ਦੇਖੋ ਬਹੁਤ ਸਾਰੇ, ਜੇ ਤੁਸੀਂ ਜੁਲਾਈ ਜਾਂ ਅਗਸਤ ਦੇ ਵਿੱਚ ਆ ਕੇ ਦੇਖੋਗੇ ਤਾਂ ਇਹਦੇ ਵਿੱਚ ਇੰਨਾ ਮਤਲਬ ਸਾਰੇ ਦੇ ਵਿੱਚ ਵਾਢੇ ਲਾ ਮਤਲਬ ਘਾਹ ਹੀ ਘਾਹ, ਤਰ੍ਹਾਂ ਤਰ੍ਹਾਂ ਦੇ ਘਾਹ ਫੂਸ ਉੱਗੇ ਹੋਏ ਨੇ ਖਰਪਤਵਾਰ।
ਅੱਛਾ। ਹਾਂਜੀ ਹਾਂਜੀ।
ਤੇ ਇਹ ਪਰਾਲੀ ਜਿੱਥੇ ਵੀ ਮਤਲਬ ਇੱਕ ਸਾਡੀ ਕੋਸ਼ਿਸ਼ ਹੈ ਵੀ ਸਾਰੇ ਦੇ ਉੱਤੇ ਅਸੀਂ ਤਹਿ ਵਿਛਾ ਦਿੰਦੇ ਹਾਂ।
ਠੀਕ ਹੈ ਜੀ।
ਲਗਭਗ 100 ਕੁਆਂਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਇੱਥੇ ਇਹਦੇ ਵਿੱਚ ਮਲਚ ਵਿਛਾ ਦਿੰਦੇ ਆ ਤੇ ਉਹਦੇ ਵਿੱਚ ਕੀਟ ਪਤੰਗੇ, ਮਿੱਤਰ ਕੀਟ ਸਾਰੇ ਪਲਦੇ ਆ।
ਹਾਂਜੀ
ਤੇ ਜਿਹੜੀ ਇੱਕ ਪਰਾਲੀ ਦਾ ਹੋਰ ਫਾਰਮੂਲਾ ਨਾ ਕਿ 1 ਘਣ ਫੁੱਟ ਪਰਾਲੀ ਡੇਲੀ ਹਵਾ ਦੇ ਵਿੱਚੋਂ 8 ਲੀਟਰ ਪਾਣੀ ਖਿੱਚ ਲੈਂਦੀ ਹੈ ਉਹ।
ਅੱਛਾ। ਠੀਕ ਹੈ ਜੀ।
ਤੇ ਜਿਵੇਂ ਮੰਨ ਲਾ ਤੁਸੀਂ ਆਹ ਦੇਖੋਗੇ ਵੀ ਆਹ ਪਰਾਲੀ ਮਲਚ ਕੀਤੀ ਹੋਈ ਹੈ।
ਹਾਂਜੀ।
ਆਹ ਨੇੜੇ ਕਰਕੇ ਦੇਖੋ ਵੀ ਆਹ ਇੱਥੇ ਆਹ ਪਰਾਲੀ ਹੈ ਇਹਦੇ, ਆਹ ਦੇਖੋ ਪਰਾਲੀ ਦੇ ਥੱਲੇ ਮਿੱਟੀ ਗਿੱਲੀ ਪਈ ਹੈ।
ਕੈਮਰਾ ਨੇੜੇ ਕਰੋ। ਹਾਂਜੀ। ਹਾਂਜੀ।
ਆਹ ਕਿੰਨੇ ਜੀਵ ਹੈ।
ਜੀਵ ਆ ਜੀ, ਹਾਂਜੀ।
ਤੇ ਆਹ ਥੋੜੀ ਧੁੱਪ ਛੱਡਿਓ, ਤੁਹਾਨੂੰ ਚੰਗੀ ਤਰ੍ਹਾਂ ਦਿਸਣਗੇ। ਆਹ ਸਾਰੇ ਜੀਵ ਹੈ। ਤੇ ਇਹ ਜਬ ਗਿੱਲ ਦਾ ਇਹ ਫਾਰਮੂਲਾ ਹੈ ਵੀ ਜਾਂ ਦੇਖੋ ਵੀ ਲੱਡੂ ਵੱਟੀ ਦਾ, ਵੀ ਲੱਡੂ ਵੱਟਣ ਵਾਸਤੇ ਜਿਹੜੀ ਖੇਤੀ ਨੂੰ ਇੰਨੀ ਗਿੱਲ ਚਾਹੀਦੀ ਹੁੰਦੀ ਹੈ ਵੀ ਮਿੱਟੀ ਦਾ ਲੱਡੂ ਵੱਟਿਆ ਜਾਵੇ। ਜਿੱਥੇ ਮਰਜ਼ੀ ਇੱਧਰ ਦੇਖ ਲਓ, ਇੱਥੇ ਦੇਖ ਲਓ। ਇੱਕ ਹੋਰ ਚੀਜ਼ ਹੈ ਵੀ ਇਹ ਭੁਰਭੁਰੀ ਹੈ ਸਾਰੀ, ਤੁਸੀਂ ਜਿੰਨਾ ਮਰਜ਼ੀ ਪੱਟ ਲਓ।
ਹਾਂਜੀ।
ਵੀ ਆਹ ਦੇਖੋ ਲੱਡੂ ਵੱਟੀ ਦੇ ਨਾਲੇ ਤੇ ਨਾਲੇ ਸਾਰੀ ਮਿੱਟੀ ਭੁਰਭੁਰੀ ਹੈ। ਆਹ ਕੱਖਾਂ ਦੇ ਵਿੱਚ ਇੱਧਰ ਦੇਖੋ, ਆਹ ਕਦੇ ਵੀ ਵਾਹਿਆ ਨਹੀਂ ਗਿਆ।
ਹਾਂਜੀ।
ਆਹ ਕੱਖਾਂ ਦੇ ਵਿੱਚ ਤੁਸੀਂ ਦੇਖੋ, ਇਹ ਜਿੰਨੀ ਮਰਜ਼ੀ, ਮਤਲਬ ਇਹਨੂੰ ਅੰਮ੍ਰਿਤ ਮਿੱਟੀ ਕਹਿੰਦੇ ਆ।
ਹਾਂਜੀ।
ਵੀ ਜਿਵੇਂ ਹੱਥ ਵੀ ਐ ਉਂਗਲਾਂ ਵੀ ਖੁਰਪੇ ਵਾਂਗੂ ਖੁੱਭਦੀਆਂ।
ਬਿਲਕੁਲ।
ਵੀ ਦੇਖੋ ਆਹ ਦੇਖੋ, ਹਾਂ, ਸ਼ੱਕਰ ਵਾਂਗੂ ਭੁਰਦੀ ਹੈ ਇਹ, ਸ਼ੱਕਰ ਵਾਂਗੂ ਭੁਰਦੀ ਹੈ।
ਪੂਰੀ ਨਰਮ ਆ ਜੀ ਕੋਈ। ਹੂੰ
ਅੱਜ ਜਿੱਥੇ ਤੁਸੀਂ ਹੱਥ ਮਾਰੋਗੇ ਮਤਲਬ ਵੀ ਖੁਰਪੀ ਵਾਂਗੂ ਹੱਥ ਵਿੱਚ ਜਾਊਗਾ, ਵੀ ਕੋਈ ਕੈੜੀ ਨਹੀਂ ਹੈ ਇਹ ਮਿੱਟੀ।
ਹੂੰ ਹੂੰ ਹੂੰ।
ਇਹ ਮਿੱਟੀ ਦੇ ਵਿੱਚ ਜੀਵ ਹੈ। ਇਹ ਜੀਵਾਂ ਦੀ ਜਿਹੜੇ ਮਤਲਬ ਮਾਈਕਰੋ ਜੀਵ ਹੈ, ਤੇ ਇਹ ਇੱਕ ਚਮਚ ਮਿੱਟੀ ਦੇ ਵਿੱਚ 50,000 ਤੋਂ ਲੈ ਕੇ 1 ਕਰੋੜ ਤੱਕ ਜੀਵ ਹੋ ਸਕਦੇ ਹੈ।
ਹਾਂਜੀ।
ਵੀ ਤੁਸੀਂ ਮਿੱਟੀ ਦੇ ਵਿੱਚ ਮਿੱਟੀ ਨੂੰ ਉਹਨੂੰ ਲਿਵਿੰਗ ਕਿਵੇਂ, ਆਹ ਦੇਖੋ ਜਿਵੇਂ ਡਲੀਆਂ, ਇਹਨੂੰ ਐਂ ਭੰਨ ਦਿਓ, ਸ਼ੱਕਰ ਵਾਂਗੂ ਭੁਰਦੀਆਂ ਇਹ।
ਹੂੰ ਹੂੰ ਤੇ ਪਰਾਲੀ ਫਿਰ ਤੁਹਾਨੂੰ ਲਿਆਉਣ ਦਾ ਜਿਹੜਾ ਮਤਲਬ ਕਿ ਇਹਦੇ ਨਾਲ ਆਪਣਾ ਜਿਹੜੀ ਇਹਨੂੰ ਜਿੰਨੇ ਤੱਤ ਚਾਹੀਦੇ ਆ ਉਹ ਵੀ ਪੂਰੇ ਕਰਦੀ ਹੈ, ਹਨਾ?
ਹਾਂਜੀ, ਹਾਂ, ਇਹ ਸਾਰੇ ਇਹ ਜੇ ਤੁਸੀਂ ਪੁਰਾਣੇ ਬਜ਼ੁਰਗਾਂ ਦੇ ਮੂੰਹੋਂ ਸੁਣਿਆ ਹੋਊ ਵੀ ਪਹਿਲਾਂ ਬੜੇ ਭੋਜਨ ਸਵਾਦ ਹੁੰਦੇ ਸੀ, ਹੁਣ ਉਹ ਸਵਾਦ ਹੈ ਨਹੀਂ।
ਹੂੰ ਹੂੰ।
ਵੀ ਜਿਹੜਾ ਫਰੂਟ ਦੇ ਵਿੱਚ ਸਵਾਦ ਆਉਣਾ ਹੈ ਤੇ ਰੰਗ ਆਉਣਾ ਹੈ, ਕ੍ਰੌਪ ਰੈਜ਼ੀਡਿਊ, ਫਸਲਾਂ ਦੀ ਰਹਿੰਦ ਖੂੰਹਦ, ਮਤਲਬ ਵੀ ਕਿਸੇ ਵੀ ਤਰ੍ਹਾਂ ਦੀ ਜਿਵੇਂ ਰੁੱਖਾਂ ਦੇ ਪੱਤੇ ਹੋ ਗਏ, ਫਸਲਾਂ ਦੀ ਪਰਾਲੀ ਹੋ ਗਈ, ਤੂੜੀ ਹੋ ਗਈ, ਪਲੋਂ ਹੋ ਗਈ, ਇਹ ਫਸਲਾਂ ਦੀ ਜਿਹੜੀ ਰਹਿੰਦ ਖੂੰਹਦ ਹੈ ਉਹਦੇ ਨਾਲ ਜਿਹੜੀ ਇਹਦੇ ਵਿੱਚ ਡੀਕੰਪੋਜ਼ ਹੋਊਗੀ, ਇਹ ਸਾਰੇ ਗਲੂਗਾ, ਉਹਦੇ ਨਾਲ ਟੇਸਟ ਬਣਨਾ ਹੈ।
ਹਾਂਜੀ। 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 ਅੱਛਾ। ਓਕੇ।
ਵੀ ਜਿਵੇਂ ਸਾਡੇ ਕੋਲ ਜਿੰਨੇ ਵੀ ਬੰਦੇ ਕਿੰਨੂ ਲੈ ਕੇ ਜਾਂਦੇ ਆ, ਵੀ ਸਾਰੇ ਸਾਨੂੰ ਵਾਪਸ ਫੋਨ ਕਰਕੇ ਰਿਪਲਾਈ ਕਰਦੇ ਆ ਵੀ ਯਾਰ ਪਾਇਆ ਕੀ ਵੀ ਇੰਨਾ ਸਵਾਦ, ਐਡਾ ਜ਼ਾਇਕੇਦਾਰ ਕਿੰਨੂ ਹੈ।
ਹਾਂਜੀ। ਹੂੰ ਹੂੰ।
ਵੀ ਆਮ ਤੌਰ ਤੇ ਜੇ ਕਿੰਨੂ ਖਾਓਗੇ ਜਾਂ ਤਾਂ ਖੱਟਾ ਹੋਊਗਾ ਜਾਂ ਮਿੱਠਾ ਹੋਊਗਾ, ਪਰ ਜਿਹੜਾ ਸਿਟਰਸ ਦਾ ਟੇਸਟ ਹੈ ਉਹ ਅਲੱਗ ਟਾਈਪ ਦਾ ਟੇਸਟ ਹੈ।
ਹਾਂਜੀ। ਹੂੰ।
ਵੀ ਇਸ ਕਿੰਨੂ ਦੇ ਵਿੱਚ ਤੁਸੀਂ ਦੇਖੋ ਵੀ ਖੱਟ ਮਿੱਠਾ ਜਿਹੜਾ ਸਿਟਰਸ ਦਾ ਟੇਸਟ ਹੈ ਉਹ ਟੇਸਟ ਹੈ ਜਿਹਦੇ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ 'ਚ। ਤੇ ਇੱਕ ਇਹ ਹੈ ਵੀ ਮੰਨ ਲਾ ਆਮ ਤੌਰ ਤੇ ਇਹੀ ਦੇਖਿਆ ਜਾਂਦਾ ਵੀ ਕਿੰਨੂ ਹੈ ਜਿਹੜਾ, ਕਿੰਨੂ ਦੇ ਵਿੱਚ ਆਮ ਤੌਰ ਤੇ ਮੰਨਿਆ ਜਾਂਦਾ ਵੀ ਇਹਦੇ ਵਿੱਚ ਵਿਟਾਮਿਨ ਸੀ ਹੈ ਵੀ ਹੋਰ ਨਹੀਂ।
ਹਾਂਜੀ।
ਕਿੰਨੂ ਦੇ ਵਿੱਚ ਦੂਜੇ ਫਲਾਂ ਦੇ ਮੁਕਾਬਲੇ ਸਭ ਤੋਂ ਜ਼ਿਆਦਾ ਗੁਣ ਤੇ ਸਭ ਤੋਂ ਜ਼ਿਆਦਾ ਮਾਤਰਾ ਤੇ ਸਭ ਤੋਂ ਜ਼ਿਆਦਾ ਮਤਲਬ ਵੀ ਵਿਟਾਮਿਨਾਂ ਦੀ ਸੰਖਿਆ, ਵੀ ਕੈਲਸ਼ੀਅਮ ਹੈ, ਫਾਸਫੋਰਸ ਹੈ ਨਾ ਇਹਦੇ ਵਿੱਚ, ਹੋਰ ਆਇਰਨ ਵੀ ਹੈ, ਸ਼ੂਗਰ ਵੀ ਹੈ, ਕਾਰਬੋਹਾਈਡਰੇਟ ਵੀ ਹੈ, ਬਹੁਤ ਸਾਰੇ ਤੱਤ ਹੈ।
ਬਾਕੀ ਇਹਦਾ ਸਾਈਜ਼ ਵੀ ਸਟੈਂਡਰਡ ਆ ਜੀ।
ਹਾਂਜੀ, ਅੱਛਾ, ਇਹ ਵੀ ਆਮ ਤੌਰ ਤੇ ਇਹ ਹੈ ਨਾ ਵੀ ਜਿਹੜਾ ਸਟੈਂਡਰਡ ਸਾਈਜ਼ ਹੈ, ਵੀ ਜਿਹੜਾ ਆਹ ਸਾਈਜ਼ ਹੈ, ਇਹ ਕਿੰਨੂ ਨੂੰ ਜਦੋਂ ਅੰਤਰਰਾਸ਼ਟਰੀ ਲੈਵਲ ਤੇ ਸੌਦਾ ਹੁੰਦਾ ਨਾ ਕਿੰਨੂਆਂ ਦਾ, ਉੱਥੇ ਆਪਣੇ ਤਾਂ ਕਹਿੰਦੇ ਵੀ ਐਡਾ ਐਡਾ, ਇਹ ਨਹੀਂ ਵੀ 10 ਕਿਲੋ ਦੇ ਵਿੱਚ ਕਿੰਨੇ ਕਿੰਨੂ ਚੜ੍ਹਦੇ ਆ।
ਹਾਂਜੀ, ਹਾਂਜੀ, ਠੀਕ ਹੈ ਜੀ।
ਜਿਵੇਂ ਲਗਭਗ 45 ਤੋਂ 50 ਕਿੰਨੂ ਜੇ 10 ਕਿਲੋ ਦੇ ਵਿੱਚ ਚੜ੍ਹਦੇ ਆ ਤਾਂ ਉਹ ਮੈਕਸੀਮਮ ਰੇਟ ਹੁੰਦਾ ਹੈ। ਤੇ ਉਹ ਜਿਹੜਾ 10 ਆਪਣਾ ਇਹ ਜਿਹੜਾ ਆਹ ਕਿੰਨੂ ਹੈ, ਇਹ ਕਿੰਨੂ 10 ਕਿਲੋ ਦੇ ਵਿੱਚ 45 ਤੋਂ 50 ਕਿੰਨੂ ਆਉਣਗੇ।
ਹਾਂਜੀ,
ਔਰ ਦੂਜੀ ਗੱਲ, ਇਸ ਕਿੰਨੂ ਦੀ ਇਹ ਖਾਸੀਅਤ ਹੈ ਵੀ ਟਰੈਵਲ ਵੱਧ ਤੋਂ ਵੱਧ ਕਰ ਸਕਦਾ ਹੈ। ਵੀ ਜਿਹੜਾ ਮੋਟਾ ਮੋਟਾ ਐਡਾ ਐਡਾ ਕਿੰਨੂ ਉਹ 500 ਕਿਲੋਮੀਟਰ ਵੀ ਨਹੀਂ ਜਾਂਦਾ, ਇਹਨੂੰ ਤੁਸੀਂ ਚਾਹੇ 5000 ਕਿਲੋਮੀਟਰ ਲੈ ਜਾਓ।
ਹਾਂਜੀ,
ਇਹ ਮਤਲਬ ਇਹਦੇ ਵਿੱਚ ਇੰਨੀ ਮਤਲਬ ਸਖਤਾਈ ਤੇ ਫਾਈਬਰ ਦਾ ਮਤਲਬ ਵੀ ਸਮੇਲ, ਇੰਨਾ ਵਧੀਆ ਸਮੇਲ ਹੈ।
ਹਾਂਜੀ,
ਤੁਸੀਂ ਹੱਥ ਲਾ ਕੇ ਦੇਖੋ ਵੀ ਇਹ ਪੂਰਾ ਕਰੜ ਹੈ ਤੇ ਅੰਦਰ ਜਾ ਕੇ ਮਤਲਬ ਫੋਕਟ ਨਹੀਂ ਹੈ।
ਹਾਂਜੀ, ਪੂਰਾ ਹਾਰਡ ਹੈ ਜੀ। ਹੂੰ ਹੂੰ।
ਇਸ ਕਰਕੇ ਇਹ ਟਰੈਵਲ ਵੱਧ ਤੋਂ ਵੱਧ ਕਰ ਸਕਦਾ ਜਿਹੜਾ ਇਹ ਸਾਈਜ਼ ਹੈ, ਸਟੈਂਡਰਡ ਸਾਈਜ਼ ਹੈ।
ਤੇ ਇੱਕ ਮਾਸਟਰ, ਜਿਹੜੇ ਹੁਣ ਆਪਾਂ ਆਮ ਸੜਕਾਂ ਤੇ ਦੇਖਦੇ ਆ ਨਾ, ਜੇ ਕਿਤੇ ਜਾਈਏ ਤਾਂ ਜਿਵੇਂ ਥੱਲੇ ਕਿੰਨੂ ਸਿੱਟ ਦਿੰਦੇ ਆ ਜਾਂ ਢੇਰ ਲਾ ਕੇ ਅਗਲਾ ਟੱਪ ਜਾਂਦਾ ਗਾ, ਵੀ ਇਹ ਆਪਾਂ ਨੂੰ ਜ਼ਮੀਨ ਦੇ ਵਿੱਚ ਆਪਦੇ ਪਾਉਣੇ ਚਾਹੀਦੇ ਕਿ ਕੀ ਚੱਕਰ ਇਹਦਾ, ਕੀ ਮਤਲਬ ਕਰਨਾ ਚਾਹੀਦਾ?
ਹਾਂਜੀ, ਆਮ ਤੌਰ ਤੇ ਪਤਾ ਕੀ ਹੈ ਜੀ, ਇਹ ਸਾਡੇ ਜ਼ਿਮੀਂਦਾਰਾਂ ਦੇ ਕਿਸਾਨਾਂ ਨੂੰ ਵੈਸੇ ਇਹ ਵੀ ਕੁਝ ਬੰਦਿਆਂ ਨੇ ਪਹਿਲਾਂ ਇਹ ਜਚਾਇਆ ਗਿਆ, ਇੱਕ ਥਿਉਰੀ ਇਹ ਸੀ ਵੀ ਜਿਹੜਾ ਰਹਿੰਦ ਮਤਲਬ ਵੀ ਇੱਕ ਤਾਂ ਕਿੰਨੂ ਨੂੰ ਜਦੋਂ ਅਸੀਂ ਕਟਿੰਗ ਕਰਦੇ ਹਾਂ, ਫਿਰ ਇਹਨੂੰ ਪ੍ਰੂਨਿੰਗ ਕਰਨਾ ਵੀ ਕਹਿੰਦੇ ਆ।
ਹਾਂਜੀ, ਹਾਂਜੀ
ਉਹ ਕਟਿੰਗ ਤੋਂ ਬਾਅਦ ਜਿਹੜਾ ਉਹ ਮੰਨ ਲਾ ਵੀ ਟਾਹਣੀਆਂ ਕੱਟੀਆਂ ਹੋਈਆਂ ਹੁੰਦੀਆਂ ਤੇ ਉਹ ਟਾਹਣੀਆਂ ਕੱਟੀਆਂ ਵੀ ਬਾਹਰ ਸੁੱਟੋ, ਉਹਨੂੰ ਅੱਗ ਲਾ ਕੇ ਆਓ ਤੇ ਖੇਤ ਤੋਂ ਦੂਰ ਲੈ ਜਾਓ।
ਹਾਂਜੀ,
ਉਹ ਅਸੀਂ ਦੇਖੋ ਵੀ ਆਹ ਪਿਛਲੇ ਸਾਲ ਦੀਆਂ ਜਿਹੜੀਆਂ ਟਾਹਣੀਆਂ ਜਿਵੇਂ ਆਹ ਪਈਆਂ, ਇਹ ਆਈ ਪਈਆਂ, ਅਸੀਂ ਕੁਝ ਨਹੀਂ ਛੇੜਿਆ।
ਹਾਂਜੀ, ਅੱਛਾ, ਹਾਂਜੀ
ਆਹ ਦੇਖੋ ਵੀ ਪਿਛਲੇ ਸਾਲ ਦੀਆਂ ਆਹ ਪਈਆਂ ਟਾਹਣੀਆਂ, ਇਹਨਾਂ ਦਾ ਇਹ ਵਿੱਚੇ ਆਪੇ ਡੀਕੰਪੋਜ਼ ਹੋਈ ਜਾਂਦੀਆਂ, ਥਾਂ ਥਾਂ ਤੇ ਹਰ ਪੌਦੇ ਕੋਲੇ ਪਈਆਂ, ਅਸੀਂ ਇਹ ਨਹੀਂ ਕਰਿਆ।
ਹਾਂਜੀ, ਅੱਛਾ, ਹਾਂਜੀ,
ਦੂਜੀ ਗੱਲ ਵੀ ਜਿਹੜਾ ਕਿੰਨੂ ਹੈ, ਇਹ ਨਹਿਰਾਂ 'ਚ ਸੁੱਟਦੇ ਹੋ, ਸ਼ਾਮਲਾਟਾਂ ਤੇ ਸੁੱਟਦੇ ਹੋ, ਸੜਕਾਂ ਦੇ ਕਿਨਾਰੇ ਸੁੱਟਦੇ ਹੋ, ਉਹਦੇ ਨਾਲ ਵਾਤਾਵਰਨ ਦੂਸ਼ਿਤ ਹੁੰਦਾ ਹੈ।
ਸੜਕਾਂ 'ਤੇ ਸਿੱਟਦੇ ਆ ਜੀ। ਹਾਂ,
ਜਿਹੜਾ ਬਾਗਬਾਨ ਹੈ ਉਹ ਪਹਿਲਾਂ ਚੁੱਕਦਾ ਹੈ, ਫਿਰ ਟਰਾਲੀ 'ਚ ਪਾ ਕੇ ਕਿਤੇ ਲਾਹ ਕੇ ਆਉਂਦਾ ਹੈ, ਉਹਦੀ ਲੇਬਰ ਦਾ, ਉਹਦੀ ਐਨਰਜੀ ਦਾ ਵੀ ਵੇਸਟੇਜ ਹੈ।
ਹਾਂਜੀ, ਹਾਂਜੀ
ਮੈਂ ਸਾਰੇ ਕਿਸਾਨਾਂ ਨੂੰ ਮੈਂ ਹਰ ਸਾਲ ਇਹ ਬੇਨਤੀ ਕਰਦਾ ਵੀ ਤੁਸੀਂ ਜਿਵੇਂ ਆਹ ਕਿੰਨੂ ਹੈ, ਇਹ ਕਿੰਨੂ ਹੈ, ਇਹ ਕੇਰ ਦੇ ਰੂਪ 'ਚ ਡਿੱਗ ਪਿਆ ਇਹ।
ਹਾਂਜੀ, ਉਧਰ ਚੱਲਦੇ ਸਰ। ਹਾਂਜੀ, ਜਿਵੇਂ ਆਹ ਪਏ ਕਾਫੀ ਡਿੱਗੇ ਇੱਧਰ ਜੀ।
ਅਸੀਂ ਕੀ ਕਰਦੇ ਹਾਂ ਵੀ ਇਹਨੂੰ ਕਿੰਨੂ ਨੂੰ, ਹਾਂ, ਇਹਨੂੰ ਕਿੰਨੂ ਨੂੰ ਬਾਹਰ ਸੁੱਟਣ ਦੀ ਲੋੜ ਨਹੀਂ, ਨਾ ਪ੍ਰਦੂਸ਼ਣ ਕਰੀਏ, ਨਾ ਆਪਦੀ ਐਨਰਜੀ ਬਾਹਰ ਚਲਾਈਏ।
ਹਾਂਜੀ,
ਵੀ ਇਹ ਕਿੰਨੂ ਨੂੰ ਨੇ ਮੰਨ ਲਓ ਵੀ ਧਰਤੀ ਦੇ ਵਿੱਚੋਂ ਉਹਨੇ ਫਾਸਫੋਰਸ ਪੋਟਾਸ਼ ਦੇ ਰੂਪ ਦੇ ਵਿੱਚ ਨਿਊਟ੍ਰੀਸ਼ਨ 10 ਗ੍ਰਾਮ ਲੈ ਲਏ ਇੱਕ ਕਿੰਨੂ ਦੇ ਪੀਸ ਨੇ, ਮਤਲਬ 5000 ਦਾਣਾ ਜਾਂ 1000 ਦਾਣਾ, 500 ਦਾਣਾ, ਕਿੰਨੇ ਵੀ, ਇੱਕ ਕਿੰਨੂ ਨੇ 10 ਗ੍ਰਾਮ ਨਿਊਟ੍ਰੀਸ਼ਨ ਲੈ ਲਿਆ।
ਹਾਂਜੀ, ਬਿਲਕੁਲ, ਹਾਂਜੀ,
ਇਹਨੂੰ ਤੁਸੀਂ ਜ਼ਮੀਨ ਦੇ ਵਿੱਚ ਡੀਕੰਪੋਜ਼ ਕਰ ਦਿਓ ਵੀ ਨਾਲੇ ਤਾਂ ਤੁਹਾਡਾ ਖਰਚਾ ਨਹੀਂ ਆਇਆ ਤੇ ਨਾਲੇ ਜੇ ਇਹਨੇ 5 ਗ੍ਰਾਮ ਇਹਨੇ ਜਾਂ 10 ਗ੍ਰਾਮ ਐਨਰਜੀ ਜ਼ਮੀਨ ਚ ਲਈ ਤੇ ਵਾਪਸ ਤੁਹਾਨੂੰ 20 ਜਾਂ 25 ਗ੍ਰਾਮ ਦੇਊਗਾ।
ਹਾਂਜੀ, ਲਈ ਹੈ ਜੀ। ਹਾਂਜੀ
ਵੀ ਇਹਨੂੰ ਜ਼ਮੀਨ ਤੇ ਐਂ ਸੁੱਟੋ, ਬਸ ਪੈਰ ਨਾਲ ਐਂ ਦੱਬੋ।
ਹਾਂਜੀ, ਓਕੇ,
ਆਹ ਦੇਖੋ, ਨਾਲੇ ਤਾਂ ਜ਼ਮੀਨ ਨੂੰ ਪਾਣੀ ਮਿਲਿਆ ਤੇ ਜੂਸ ਉਲਟਾ ਜੂਸ, ਮਤਲਬ ਵੀ ਪਾਣੀ ਤੋਂ ਵੀ ਅਗਾਂਹ ਦੀ ਚੀਜ਼ ਵੀ ਜੂਸ ਮਿਲਿਆ, ਤੇ ਜੂਸ ਦੇ ਨਾਲ ਕੀ ਹੈ, ਜ਼ਮੀਨ ਨੂੰ ਕਿੰਨਾ ਨਿਊਟ੍ਰੀਸ਼ਨ ਮਿਲਿਆ।
ਹਾਂਜੀ, ਹਾਂਜੀ, ਹਾਂਜੀ,
ਤੇ ਜਿਹੜਾ ਆਹ ਛਿਲਕਾ ਹੈ, ਇਹ ਮਤਲਬ ਵੀ ਖਾਦ ਦੇ ਰੂਪ ਦੇ ਵਿੱਚ, ਕਾਰਬਨ ਦੇ ਰੂਪ ਚ ਵੀ ਬਹੁਤ ਸਾਰਾ ਮਿਲਿਆ।
ਕੰਮ ਦਿੰਦਾ ਜੀ। ਹਾਂਜੀ,
ਇਸ ਕਰਕੇ ਇਹ ਸਾਨੂੰ ਵਿੱਚੇ ਡੀਕੰਪੋਜ਼ ਕਰ ਦੇਣਾ ਚਾਹੀਦਾ।
ਬਾਕੀ ਦੀ ਗੱਲਬਾਤ ਭਾਗ ਦੂਜੇ 'ਚ।